ਜਿਹੜੀ ਮੁਹਿੰਮ ਚਲਾਈ ਗਈ ਹੈ ਤਾਂ ਪੁਲਿਸ ਵੱਲੋਂ ਵੀ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਜਿਹੜਾ ਵੱਡਾ ਐਕਸ਼ਨ ਲਿਆ ਜਾ ਰਿਹਾ ਹੈ। ਇਸ ਵਕਤ ਅਸੀਂ ਅਹ, ਰਤਨ ਸਿੰਘ ਚੌਕ ਆਬਾਦੀ ਦੇ ਖ- ਅਹ, ਅਹ, ਖੜੇ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਜਿਹੜਾ ਨਸ਼ਾ ਤਸਕਰ ਦਾ ਘਰ ਜਿਹੜਾ ਅੱਜ ਅਹ, ਕਾਰਪੋਰੇਸ਼ਨ ਦੀ ਟੀਮ ਤੇ ਪੁਲਿਸ ਵਿਭਾਗ ਵੱਲੋਂ ਜਿਹੜਾ ਅੱਜ ਇੱਥੇ ਅਹ, ਬੁਲਡੋਜ਼ਰ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਆਬਾਦੀ ਤੋਂ ਆਬਾਦੀ ਤੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਨਸ਼ਾ ਤਸਕਰ ਦਾ ਜਿਹੜਾ ਘਰ ਆ, ਉੱਥੇ ਜਿਹੜਾ ਅੱਜ ਪੀਲਾ ਪੰਜਾ ਜਿਹੜਾ ਪੁਲਿਸ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ ਦਿਖਾ ਰਹੇ ਹਾਂ ਆਬਾਦੀ ਤੋਂ। ਤਾਂ ਪਰਿਵਾਰ ਨਾਲ ਵੀ ਜਿਹੜੀ ਇਹ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਕਿ ਸਾਨੂੰ ਕੋਈ ਪੁਲਿਸ ਵੱਲੋਂ ਕੋਈ ਨੋਟਿਸ ਵਗੈਰਾ ਨਹੀਂ ਦਿੱਤਾ ਗਿਆ, ਤਾਂ ਅ- ਅ- ਦੱਸਿਆ ਵੀ ਨਹੀਂ ਗਿਆ ਕਿ ਅੱਜ ਜਿਹੜਾ ਤੁਹਾਡਾ ਮਕਾਨ ਜਿਹੜਾ ਢਾਇਆ ਜਾਏਗਾ। ਤਾਂ ਉਹਨਾਂ ਨੇ ਕਿਹਾ ਕਿ ਪਰਿਵਾਰ ਨੇ ਇਹ ਵੀ ਕਿਹਾ ਕਿ ਜਿਹੜੇ ਸਾਡੇ ਜਿਹੜੇ ਲੜਕੇ ਨੇ ਉਹਨਾਂ ਦੇ ਜਿਹੜੇ ਚਾਰ ਪਰਚੇ ਦਰਜ ਸਨ, ਕੋਈ ਸਮਾਨ। ਤਾਂ ਪਰਿਵਾਰ ਦੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕਿਸ ਤਰ੍ਹਾਂ ਜੀ ਜਿਹੜਾ ਮਕਾਨ ਢਾਇਆ ਜਾ ਰਿਹਾ? ਤਾਂ ਦੇਖਿਆ ਜਾ ਰਿਹਾ ਪਰਿਵਾਰ ਦੀਆਂ ਅੱਖਾਂ ਵੀ ਨਮ ਨੇ। ਕਿਸ ਤਰ੍ਹਾਂ ਜਿਹੜਾ ਅ ਦੱਸਿਓ ਭੈਣ ਜੀ, ਮਕਾਨ ਜਿਹੜਾ ਢਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ? ਤਾਂ ਪਰਿਵਾਰ ਵੱਲੋਂ ਜਿਹੜਾ ਅੱਖਾਂ ਨਮ ਨੇ, ਪਰ ਗੱਲ ਨਹੀਂ ਕੀਤੀ। ਭਾਜੀ, ਮਕਾਨ ਜਿਹੜਾ ਢਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ? ਦੇਖੋ ਪੀਲਾ ਪੰਜਾ।
ਸਰ, ਇਹ ਧੱਕਾ ਹੀ ਹੋ ਰਿਹਾ ਸਰ ਸਾਡੇ ਨਾਲ।
ਅੱਠ ਜਾਣ ਇਹਨਾਂ ਨੂੰ ਰੋ, ਇਹਨਾਂ ਦੇ ਬੱਚੇ ਵੀ ਰੋ, ਇਸ ਤਰ੍ਹਾਂ ਹੀ ਰੋਂਦੇ ਆ, ਇਸ ਤਰ੍ਹਾਂ ਹੀ ਮਰਦੇ ਆ।
ਚਲੋ ਗਲਤੀਆਂ ਕੀਤੀਆਂ, ਅਸੀਂ ਜੇਲ੍ਹਾਂ 'ਚ ਵੀ ਰਹਿ ਕੇ ਆਏ ਆ। ਇਹ ਤਾਂ ਨਜਾਇਜ਼ ਹੀ ਬੇ
ਇਹਨਾਂ ਦਾ ਵੀ ਏਦਾਂ ਹੀ
ਕੋਈ ਨੋਟਿਸ ਵਗੈਰਾ ਦਿੱਤਾ ਗਿਆ?
ਨੋਟਿਸ ਲੱਗਾ ਨਹੀਂ ਸਾਡੇ ਦਰਵਾਜ਼ੇ ਗਾੜੀ।
ਚਲੇ ਤੇ ਜਾਣੇ ਚੁੱਪ ਕਰ ਜਾ ਐਵੇਂ।
ਦੱਸ ਕੇ ਜਾਣ, ਮਹੀਨੇ ਦਾ ਵਕਫਾ ਦੋ ਸਰ ਸਾਨੂੰ।
ਢੱਠ ਲੈਣ ਦੇ ਪੁੱਤ, ਢੱਠ ਲੈ।
ਇਹ ਤਾਂ ਅਸੀਂ ਗਲਤੀ ਕਰਦੇ ਹਾਂ ਸਰ, ਇਹ ਤਾਂ ਬੇਨਤੀ ਕਰਦੇ ਹਾਂ, ਨੋਟਿਸ ਦਿੱਤਾ ਜਾਵੇ ਸਾਨੂੰ, ਮਹੀਨੇ ਦਾ ਵਕਫਾ ਦਿੱਤਾ ਜਾਵੇ। ਅਸੀਂ ਕਿੱਥੇ ਰਵਾਂਗੇ ਸਰ, ਦੱਸ ਦਿਓ।
ਇਹਨਾਂ ਦੇ ਬੱਚੇ ਲੂਲੇ ਪਿੰਗਲੇ ਹੁੰਦੇ ਸਗੋਂ।
ਕਿੰਨੇ ਪਰਚੇ ਦਰਜ ਸਰ?
ਪਰਚੇ ਚਾਰ ਪੰਜ ਚੱਲਦੇ ਆ ਸਰ। ਮੈਂ ਗਲਤੀ ਮੰਨਦਾ ਵਾਂ।
ਉਹ ਢਾਲ ਮੈਂ ਚਪੇੜ ਮਾਰ ਦੇਣੀ ਤੇਰੇ।
ਤਾਂ ਹੁਣ ਜਿਹੜਾ ਦੇਖੋ ਪੁਲਿਸ ਵੱਲੋਂ ਜਿਹੜਾ ਬੁਲਡੋਜ਼ਰ ਜਾਇਆ, ਕਿਸ ਤਰ੍ਹਾਂ ਮੰਨਦੇ ਕਾਰਵਾਈ ਜਿਹੜੀ?
ਕੁਛ ਨੀ ਹੁੰਦਾ, ਕੋ ਬਣ ਜਾਂਦਾ ਹੁੰਦਾ।
ਚਲੋ ਇਹ ਚਲੋ ਇੰਨਾ ਹੀ ਠੀਕ ਹੈ ਸਰ। ਇਹ ਜਿਹੜਾ ਮਕਾਨ ਬਣਾ ਗਿਆ ਸਾਡਾ ਭਰਾ, ਜਿਹਦੀ ਬ੍ਰਦਰ ਦੀ ਡੈਥ ਹੋ ਗਈ ਆ, ਦੇਖੋ ਆਹ ਦੇਖੋ, ਜਿਹਦੀ ਡੈਥ ਹੋ ਗਈ ਹੈ, ਉਹ ਬਣਾ ਗਿਆ।
ਇਹਨਾਂ ਇਹ ਇਹ ਮਜਬੂਰ ਕਰਨ ਦਾ ਨਾ ਤਾਂ ਬੱਚਿਆਂ ਨੇ ਸਗੋਂ ਹੀ ਨਹੀਂ ਹਟਣਾ, ਬੱਚਿਆਂ ਨੇ ਸਗੋਂ ਨਹੀਂ ਹਟਣਾ। ਇਹ ਉਹਨਾਂ ਦੇ ਮਦਰ ਆ।
ਇਹ ਥੋੜੇ ਦੇ ਗੈਰ ਕਾਨੂੰਨੀ ਬਣਾਇਆ। ਅਸੀਂ ਪੱਕੀ ਪੀਣ ਖਾਣ ਵਾਲਿਆਂ ਨੇ ਕਿੱਥੋਂ ਗੈਰ ਕਾਨੂੰਨੀ ਬਣਾ ਲੈਣਾ ਸਰ, ਦੱਸੋ?
ਤੇ ਕਿਸ ਤਰ੍ਹਾਂ ਦੇਖੀਏ ਜਿਹੜਾ ਮਕਾਨ ਢਾਇਆ ਗਿਆ, ਦੋ ਨੰਬਰ ਤੇ ਬਣਾਇਆ ਗਿਆ?
ਨਾ ਨਾ, ਕੋਈ ਦੋ ਨੰਬਰ 'ਚ ਨਹੀਂ ਬਣਿਆ। ਤੁਸੀਂ ਇਨਕੁਆਰੀ ਕਰ ਸਕਦੇ ਹੋ, ਕੋਈ ਦੋ ਨੰਬਰ 'ਚ ਨਹੀਂ ਬਣਿਆ ਸਰ।
ਤੇ ਫਿਰ ਜੇ ਜੇਕਰ ਦੋ ਨੰਬਰ ਤੇ ਨਹੀਂ ਬਣਿਆ ਤਾਂ ਫਿਰ ਕਾਰਵਾਈ ਕੀ ਕੀਤੀ ਜਾਵੇ?
ਗਲੀ ਗਲੀ ਐਵੇਂ ਸਰ, ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਹੁਣ ਕੀ ਮੰਗ ਕੀ ਕਰਦੇ?
ਮੰਗ ਸਰ ਇਹ ਨਾ ਕੁਛ ਕੀਤਾ ਜਾਵੇ ਸਰ।
ਪਾਵਰਾ ਚੱਲਦੇ ਪਾਵਰਾ ਦਾ
ਪਾਗਲਾਂ ਦਾ ਸਾਡਾ ਕਾਰੋਬਾਰ ਹੀ।
ਪਾਵਰਾ ਦਾ ਕਾਰਖਾਨੇ ਦਾ।
ਜੇ ਅਸੀਂ ਦੋ ਨੰਬਰ ਦੀ ਕਮਾਈ ਕਰਨੀ ਹੁੰਦੀ, ਅਸੀਂ ਬਿਲਡਿੰਗਾਂ ਨਹੀਂ ਖੜੀਆਂ ਕੀਤੀਆਂ ਹੁੰਦੀਆਂ ਸਰ, ਇਹ ਦੱਸੋ ਤੁਸੀਂ? ਅਸੀਂ ਕੋਠੀਆਂ ਨਾ ਬਾਹਰ ਲਈਆਂ ਹੁੰਦੀਆਂ ਸਰ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਪੱਥਰ ਦੇ ਨਾਲ ਚੋਰੀ ਕਰਦੇ।
ਇਹ ਸਰ ਜਿਹੜਾ ਬ੍ਰਦਰ ਡੈਥ ਹੋ ਗਿਆ, ਉਹ ਬਣਾ ਗਿਆ ਸਰ। ਇਹ ਤੇ ਗਲੀ ਨੂੰ
ਪਰ ਇਹ ਜਿਹੜਾ ਕਹਿੰਦੇ ਨਸ਼ੇ ਦਾ ਕਾਰੋਬਾਰ ਕਰਦੇ, ਕਾਰੋਬਾਰ ਕਰਦੇ ਸੀ।
ਪਹਿਲੇ ਕਰਦੇ ਆ ਸਰ।
ਨਹੀਂ, ਕਿੰਨੇ ਪਰਚੇ ਕਿੰਨੇ ਸੀ?
ਪਰਚੇ ਚਾਰ ਪੰਜ ਹੈਗੇ ਸਰ।
ਇਹ
ਚਾਰ ਪਰਚੇ ਸੀ ਬਸ, ਕਮਰਸ਼ੀਅਲ ਪਰਚਾ ਕੋਈ ਵੀ ਨਹੀਂ ਕਰਨਾ ਦੀ।
ਐਨਡੀਪੀ ਐਕਟ ਦਾ ਕੋਈ ਪਰਚਾ ਨਹੀਂ?
ਐਨਡੀਪੀਐਸ ਦਾ ਸੀ ਬਸ, ਜਿਸ ਤਰ੍ਹਾਂ ਪੀਂਦੇ ਸੀ ਕੋਲੋਂ ਪਾ ਦਿੰਦੇ ਸੀ।
ਤੇ ਵੇਚਦੇ ਵੂਚਦੇ?
ਨਹੀਂ, ਕੁਛ ਨਹੀਂ।
ਅੱਜ ਮਕਾਨ ਢਾਇਆ ਜਾ ਰਿਹਾ, ਕੋਈ ਨੋਟਿਸ ਵਗੈਰਾ ਆਇਆ ਤੁਹਾਨੂੰ?
ਮੇਰੀਆਂ ਗੁੜੀਆਂ ਹੋਈਆਂ ਦੋ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕਰਦਾ।
ਕੋਈ ਗੱਲ ਨਹੀਂ।
ਸੱਚੀ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਘਰ ਵੀ ਨਹੀਂ ਸਾਡਾ, ਇਹ ਤੇ ਸਾਡੇ ਦਾਦਿਆਂ ਪੜਦਾਦਿਆਂ ਦਾ ਹੈਗਾ ਵਾ।
ਪਰ ਪੁਲਿਸ ਦੇ ਵੱਲੋਂ ਕੋਈ ਨੋਟਿਸ ਦਿੱਤਾ ਗਿਆ ਸੀ ਪਹਿਲਾਂ?
ਨਹੀਂ, ਕੁਛ ਨਹੀਂ।
ਮਹਾਰਾਜ, ਦਿਖਾਓ ਨਹੀਂ ਜਦੋਂ ਨੋਟਿਸ ਦਿੱਤਾ ਗਿਆ ਸਾਨੂੰ।
ਕੁਛ ਵੀ ਨਹੀਂ ਹੈਗਾ।
ਤੇ ਅੱਜ ਜਿਹੜਾ ਮਕਾਨ ਢਾਇਆ ਜਾ ਰਿਹਾ, ਕੀ ਹੈ?
ਕੋਈ ਗੱਲ ਨਹੀਂ ਮਹਾਰਾਜ, ਹੁੰਦਾ ਹੁਣ ਦੋ।
ਨਹੀਂ, ਕੀ ਲੱਗਦਾ ਕਿ ਅੱਜ ਜਿਹੜਾ ਮਕਾਨ ਦੇ ਉੱਤੇ ਤੁਹਾਡੇ ਕਾਰਵਾਈ ਕੀਤੀ ਜਾ ਰਹੀ ਹੈ, ਸਹੀ ਹੈ ਕਿ ਗਲਤ ਹੈ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਕੈਂਪੇਨ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਚ ਜਿਹੜੇ ਇਲੀਗਲੀ ਅਕਵਾਇਰਡ, ਡਰੱਗ ਮਨੀ ਨਾਲ ਅਕਵਾਇਰਡ ਪ੍ਰਾਪਰਟੀਆਂ ਨੇ ਔਰ ਜਿਹੜੀਆਂ ਇਲੀਗਲ ਨੇ, ਉਹਨਾਂ ਨੂੰ ਮਿਊਨਿਸਪਲ ਅਥਾਰਟੀਆਂ ਵੱਲੋਂ ਡੈਮੋਲੀਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲੀ ਡਰੱਗ ਸਮਗਲਰਸ ਨੇ। ਉਹਦੇ ਚ ਪਹਿਲਾਂ ਵੀ ਅ, ਜਿਹੜੀਆਂ ਇਹ ਅੱਠ ਹੋ ਚੁੱਕੀਆਂ ਡੈਮੋਲੀਸ਼ਨਸ ਅੰਮ੍ਰਿਤਸਰ ਕਮਿਸ਼ਨਰੇਟ 'ਚ, ਇਹ ਨੌਵੀਂ ਹੈਗੀ ਹੈ। ਇਹ 'ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲੀਸ਼ਨ ਦੇ। ਸਾਡੇ ਤੋਂ ਫੋਰਸ ਮੰਗੀ ਗਈ ਹੈ, ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ। ਇਹ ਰਕੇਸ਼ ਕੇਸ਼ੀ ਹੈਗਾ, ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ, ਡਰੱਗ ਸਪਲਾਇਰ ਕਹਿ ਸਕਦੇ ਹਾਂ। ਇਹਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ ਔਰ ਅ, ਜਿਹੜੇ ਅ, ਇਹਦੇ ਚ ਐਨਡੀਪੀਐਸ ਤੇ ਆਰਗੇਨਾਈਜ਼ ਕ੍ਰਾਈਮ ਦੇ, ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ ਤਿੰਨ ਮੁਕੱਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ, ਉਹ 'ਚ ਵੀ ਡਰੱਗ ਤੇ ਕੁਝ ਡਰੱਗ ਮਨੀ ਬਰਾਮਦ ਹੋਈ ਹੈ ਔਰ ਜਲੰਧਰ ਕਮਿਸ਼ਨਰੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ। ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮੁਲਜ਼ਮ ਕ੍ਰਾਈਮ ਦੇ ਵਿੱਚ ਅ, ਉਹ ਉਹਦੀ ਸ਼ਮੂਲੀਅਤ ਆਉਂਦੀ ਹੈ, ਉਹਦੇ ਖਿਲਾਫ ਵੀ ਨਵੀਂ ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਹੁਣ ਇਸ ਟਾਈਮ ਇਹ ਬੇਲ ਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮਾਂ 'ਚ ਜਿਨ੍ਹਾਂ ਦੀ ਸ਼ਮੂਲੀਅਤ ਹੈ, ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ। ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰਸ ਔਰ ਡਰੱਗਸ ਤੋਂ ਦੂਰ ਰਹਿਣ, ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ। ਸੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ।
ਸਰ, ਇਹ ਅ, ਕਾਫੀ ਲੰਮੇ ਸਮੇਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ, ਇਹ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਪੀਲੇ ਪੰਜੇ ਦਾ ਨਾਲ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਸਰ, ਗਿਰਾਵਟ ਕਿੰਨੀ ਕੁ ਆਈ ਹੈ ਇਸ ਚੀਜ਼ ਦੇ ਵਿੱਚ? ਤੁਸੀਂ ਦੇਖ ਰਹੇ ਹੋ ਕਿ ਅ, ਹੋਰ ਲੋਕ ਜਿਹੜੇ ਨੇ ਹੁਣ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰ ਨੇ ਉਹ ਬੈਕਫੁੱਟ ਹੋ ਗਏ ਨੇ ਇਸ ਚੀਜ਼ ਤੋਂ। ਕਿੰਨੀ ਕੁ ਗਿਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰ ਰਹੇ ਹੈਗੇ?
ਹਾਂਜੀ ਸਰ।
ਦੇਖੋ, ਅਸੀਂ ਅ, ਦੋ ਪ੍ਰੋਂਗ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਗਵਰਨਮੈਂਟ।
ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ, ਵੱਡੀਆਂ ਰਿਕਵਰੀਆਂ ਹੁੰਦੀਆਂ, ਤੁਸੀਂ ਦੇਖਦੇ ਹੀ ਹੋ, ਜਿਹੜੀਆਂ ਕ੍ਰਾਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ 'ਚ ਵੀ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਪੁਲਿਸ ਵੱਲੋਂ ਐਡਿਕਟਸ ਨੂੰ ਲਗਾਤਾਰ ਜਮ੍ਹਾਂ ਕੀਤਾ ਕਰਾਇਆ ਜਾ ਰਿਹਾ de addiction centre, court centre register ਕਰਾਉਣ ਵਾਸਤੇ, ਸੋ that ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਹਰ ਪਹਿਲੂ ਨਾਲ। ਉਹ ਲੋਕਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੋਇਆ ਕਿ ਜਿਹਦੇ ਨਾਲ ਉਹ ਆਪਣਾ ਇਲਾਜ ਕਰਾ ਸਕਣ ਔਰ ਅਸੀਂ ਉਹਦੇ 'ਚ ਗਵਰਨਮੈਂਟ ਆਫ ਪੰਜਾਬ, ਸਾਡੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਤਹਿਤ ਦਿਨ ਰਾਤ ਲੱਗੇ ਹੋਏ ਆ ਔਰ ਮੈਂ ਸਮਝਦਾ ਕਿ ਕਾਫੀ ਫਰਕ ਪਿਆ ਹੈ ਔਰ ਡਿਮਾਂਡ ਦੇ ਵਿੱਚ ਵੀ, ਸਪਲਾਈ ਦੇ ਵਿੱਚ ਵੀ। ਔਰ ਜਿਹੜੇ ਚਲੋ ਮਾੜੇ ਅਨਸਰ ਹੈ ਜਾਂ ਕ੍ਰਾਸ ਬਾਰਡਰ ਇੰਟਰਨੈਸ਼ਨਲ ਸਮਗਲਰਸ ਨੇ, ਉਹ ਆਪਣੇ ਕੰਮ 'ਚ ਲੱਗੇ ਹੋਏ, ਬਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੱਡੀਆਂ ਰਿਕਵਰੀਆਂ ਪਿੱਛੇ ਜਿਹੇ ਵੀ ਹੋਈਆਂ ਔਰ ਲਗਾਤਾਰ ਜਿਹੜਾ ਇਹਦੇ ਉੱਤੇ ਡਰਾਈਵ ਦੇ ਉੱਤੇ ਪੂਰਾ ਸਾਡਾ ਫੋਕਸ ਹੈ ਔਰ ਇਹ 'ਚ ਕਾਮਯਾਬੀ ਸਾਨੂੰ ਪਹਿਲਾਂ ਵੀ ਮਿਲੀ ਹੈ, ਹੁਣ ਹੋਰ ਵੀ ਇਸ ਤੇ ਮਿਹਨਤ ਕੀਤੀ ਜਾਏਗੀ।
ਸਰ, ਇਹ ਕਾਫੀ ਭੀੜ ਭਾੜ ਵਾਲਾ ਇਲਾਕਾ ਲੱਗਦਾ ਹੈ, ਇਹਦਾ ਨੈਟਵਰਕ ਕਾਫੀ ਹੋਏਗਾ।
ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਜੀ, ਜਿਵੇਂ ਪੰਜ
ਵੀ ਕਾਫੀ ਭੀੜਾ ਇਲਾਕਾ ਨਾ, ਨੈਟਵਰਕ ਕਾਫੀ ਹੋਏਗਾ ਇਹਦਾ।
ਹਾਂਜੀ। ਇਹਦੇ ਚ ਜਿਹੜੇ ਚਾਰ ਕੇਸ ਐਨਡੀਪੀਐਸ ਦੇ ਪਹਿਲਾਂ ਹੀ ਹੈਗੇ ਇਹਦੇ ਤੇ, ਐਕਸਾਈਜ਼ ਐਕਟ ਦਾ ਵੀ ਹੈ, ਇੱਕ ਆਰਗੇਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਇਹਦੇ ਤੇ ਪੁਲਿਸ ਵੱਲੋਂ, ਲੋਕਲ ਵੱਲੋਂ।
ਸਰ, ਜਿੰਨਾ ਏਰੀਆ 'ਚ ਤੁਸੀਂ ਇਹ ਕਾਰਵਾਈ ਕਰਦੇ ਹੋ, ਉੱਥੋਂ ਲੋਕਲ ਤੋਂ ਫੀਡ ਪਹਿਲਾਂ ਵੀ ਲੈ ਲੈਂਦੇ, ਫੀਡਬੈਕ ਬਾਅਦ 'ਚ ਵੀ ਲੈਂਦੇ, ਪਹਿਲਾਂ ਵੀ ਤੁਹਾਨੂੰ ਲੋਕ ਰਿਪੋਰਟ ਦਿੰਦੇ ਹੋਣਗੇ, ਬਾਅਦ 'ਚ ਰਿਲੀਫ ਦੀ ਰਿਪੋਰਟ ਦਿੰਦੇ, ਇਹ ਚੈੱਕ ਕਰਦੇ ਰਹਿੰਦੇ ਹੋ ਤੁਸੀਂ ਜੀ?
ਮੈਂ ਬਿਲਕੁਲ ਕਰਦਾ ਰਹਿੰਦਾ ਜੀ ਲੋਕਾਂ ਦਾ ਫੀਡਬੈਕ ਰੈਗੂਲਰਲੀ। ਸਾਡੀ ਸਪੈਸ਼ਲ ਜਿਹੜੀਆਂ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਆ, ਉਹ ਕਰਦੀ ਰਹਿੰਦੀ ਹੈ ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਗੱਲ ਦੇ ਵਿੱਚ ਫੀਡਬੈਕ ਲੈਂਦੇ ਰਹਿੰਦੇ ਆ, ਪਬਲਿਕ ਵੀ ਮਿਲਦੀ ਰਹਿੰਦੀ ਹੈ। ਲੋਕਾਂ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਔਰ ਲੋਕੀ ਇਹ ਸਮਝਦੇ ਆ ਕਿ ਜਿਹੜਾ ਇੱਕ ਚੀਜ਼ ਡਰੱਗ ਮਨੀ ਨਾਲ ਜਾਂ ਇਲ ਗੋਟਨ ਮਨੀ ਨਾਲ ਬਣਾਈ ਗਈ ਹੈ, ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਅਸਰ ਜਾਂਦਾ। ਦੇਖੋ, ਅਹ ਹੁਣ ਤਾਂ ਬਾਹਰ ਹੈ ਜੀ। ਦੋ ਹਜ਼ਾਰ ਅਠਾਰਾਂ ਚ ਪਹਿਲਾ ਮੁਕੱਦਮਾ ਦਰਜ ਹੋਇਆ ਐਕਸਾਈਜ਼ ਐਕਟ ਦਾ, ਫਿਰ ਇੱਕੀ ਦੇ ਵਿੱਚ ਦੋ ਮੁਕੱਦਮੇ ਦਰਜ ਹੋਏ, ਤੇਈ ਦੇ ਵਿੱਚ ਫਿਰ ਇੱਕ ਮੁਕੱਦਮਾ ਦਰਜ ਹੋਇਆ ਐਨਡੀਪੀਐਸ ਦਾ, ਪੱਚੀ ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ, ਪੱਚੀ ਚ ਹੀ ਡਿਵੀਜ਼ਨ ਨੰਬਰ ਇੱਕ ਜਲੰਧਰ ਦੇ ਵਿੱਚ ਵੀ ਪਰਚਾ ਦਰਜ ਹੋਇਆ।
ਹੁਣ ਪਤਾ ਲਗਾਇਆ ਜਾਏਗਾ ਇਹ ਕੰਮ ਕਰਦਾ ਪਿਆ ਜਾਂ ਫਿਰ ਨਹੀਂ ਕਰਦਾ ਪਿਆ?
ਉਹ ਸਾਰਾ ਦੇਖੋ, ਉਹ ਤਾਂ ਆਨਗੋਇੰਗ ਪ੍ਰੋਸੈਸ ਹੈ, ਇਨਵੈਸਟੀਗੇਸ਼ਨ ਵੀ, ਸਰਵੇਲੈਂਸ ਵੀ, ਉਹ ਸਾਰਾ ਅਸੀਂ ਚੱਲ ਰਿਹਾ। ਜਿਹੜੇ ਬੇਲਡ ਆਊਟ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਰੀਅਰੈਸਟ ਕਰ ਰਹੇ ਹਾਂ, ਬੇਲ ਕੈਂਸਲੇਸ਼ਨ ਦੀਆਂ ਐਪਲੀਕੇਸ਼ਨ ਮੂਵ ਕੀਤੀਆਂ ਕੋਰਟ 'ਚ ਔਰ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬੇਲਡ ਆਊਟ, ਉਹਨਾਂ ਦੀ ਮਦਦ ਵੀ ਕੀਤੀ ਜਾਏ।
ਸਰ, ਇਹ ਇਹਦੇ ਨਾਲ ਹੋਰ ਵੀ ਲੋਕ ਨੇ, ਕਿਉਂਕਿ ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਕਿਉਂਕਿ
ਦੇਖੋ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਕਿਤੇ ਨਾ ਕਿਤੇ ਲਿੰਕੇਜਸ ਹੁੰਦੇ ਹੀ ਹੈ। ਉਹ ਅ, ਇੱਕ ਡਿਫਰੈਂਟ ਚੀਜ਼ ਹੈ ਇਨਵੈਸਟੀਗੇਸ਼ਨ। ਅੱਜ ਤਾਂ ਅਸੀਂ ਪੁਲਿਸ ਫੋਰਸ ਪ੍ਰੋਵਾਈਡ ਕੀਤੀ ਹੈ ਮਿਊਨਿਸਪਲ ਕਾਰਪੋਰੇਸ਼ਨ, ਜਿਹੜੀ ਉਹਨਾਂ ਦੀ ਹੈਲਪ ਕੀਤੀ ਸੀ ਫॉर ਡੈਮੋਲੀਸ਼ਨ।
ਠੀਕ ਠੀਕ।
ਵੀ ਦੇਖੋ, ਸਟਰੀਟ ਤੇ ਅਵੇਲੇਬਿਲਟੀ ਵੀ ਘਟ ਗਈ ਹੈ ਔਰ ਬਹੁਤ ਸਾਰੇ ਲੋਕਾਂ ਦਾ ਇਲਾਜ ਪੁਲਿਸ ਵੱਲੋਂ ਵੀ ਕਰਾਇਆ।
ਤਾਂ ਸਰ, ਇਹ ਵੀ ਦੇਖਣ ਨੂੰ ਮਿਲਿਆ ਕਿ ਜਿੱਥੇ ਇਲਾਜ ਕਰਾਇਆ ਜਾ ਰਿਹਾ ਹੈ, ਡੀਟੀ ਸੈਂਟਰ ਹੁੰਦੇ ਨੇ, ਉੱਥੇ ਕ- ਕਹਿੰਦੇ ਕਿ ਸਾਨੂੰ ਜਗ੍ਹਾ ਨਹੀਂ ਮਿਲਦੀ, ਤਾਂ ਉਹ ਉੱਥੋਂ ਨਿਕਲ ਜਾਂਦੇ।
ਦੇਖੋ, ਸਿਵਲ ਅਥਾਰਟੀਜ਼ ਇਹਦੇ ਬਾਰੇ ਦੱਸ ਸਕਦੇ, ਪਰ ਅਸੀਂ ਤਾਂ ਰੈਗੂਲਰਲੀ ਦਾਖਲ ਕਰਾ ਸਕ ਕਰਾਉਂਦੇ ਹਾਂ ਔਰ ਸਾਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ।
ਠੀਕ ਹੈ ਸਰ। ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਇਸ ਤਰ੍ਹਾਂ ਜਿਹੜਾ ਹੈ ਕਿ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਐਕਸ਼ਨ ਜਿਹੜਾ ਇਸੇ ਤਰ੍ਹਾਂ ਜਾਰੀ ਰਹੇਗਾ, ਜਾਂ ਤਾਂ ਨਸ਼ਾ ਛੱਡ ਦੇਣ ਜਾਂ ਅ, ਪੰਜਾਬ ਛੱਡ ਦੇਣ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, lokraajtv.